ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਖੇਤਰ ਵਿੱਚ ਮਕਾਨ ਮਾਲਕ ਅਤੇ ਕਿਰਾਏਦਾਰ ਦੇ ਝਗੜੇ ਨੇ ਇੱਕ ਔਰਤ ਦੀ ਜਾਨ ਲੈ ਲਈ। ਛੱਤ ਦੇ ਮੁੱਗ ਵਿੱਚ ਡਿੱਗਣ ਕਾਰਨ ਔਰਤ ਦੀ ਮੌਕੇ ਤੇ ਮੌਤ ਹੋਣ ਦੀ ਪੁਸ਼ਟੀ ਇੰਸਪੈਕਟਰ ਬਲਜਿੰਦਰ ਸਿੰਘ, ਮੁੱਖ ਅਫਸਰ ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਵੱਲੋਂ ਕੀਤੀ ਗਈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਕਾਨੂੰਨੀ ਕਾਰਵਾਈ ਜਾਰੀ ਹੈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਕੱਲ੍ਹ ਮਿਤੀ ਤੇਈ ਬਾਰਾਂ ਪੱਚੀ ਨੂੰ ਸਾਨੂੰ ਕੰਪਲੇਂਟ ਮਿਲੀ ਸੀ ਕਿ ਜਸਪਾਲ ਨਗਰ ਗਲੀ ਨੰਬਰ ਚਾਰ ਦੇ ਅੰਦਰ ਇੱਕ ਲੇਡੀ ਜਿਹੜੀ ਛੱਤ ਤੋਂ ਡਿੱਗ ਗਈ ਹੈ, ਜਿਸ ਤੇ ਮੌਕਾ ਤੇ ਪੁੱਜੇ ਜੋ ਹਰਪ੍ਰੀਤ ਸਿੰਘ ਅ, ਨੇ ਸਾਨੂੰ ਜਿਹੜਾ ਬਿਆਨ ਆਪਣਾ ਦਰਜ ਕਰਾਇਆ ਕਿ ਹਰਪ੍ਰੀਤ ਸਿੰਘ ਤੇ ਉਸ ਦੀ ਮਾਤਾ ਪ੍ਰਭਜੋਤ ਕੌਰ, ਜੋ ਕਿ ਉਸ ਘਰ ਵਿੱਚ ਕਿਰਾਏ ਤੇ ਰਹਿੰਦੇ ਸੀ ਪਹਿਲੀ ਮੰਜ਼ਿਲ ਤੇ, ਤੇ ਜਿਹੜੀ ਜ਼ਮੀਨੀ ਮੰਜ਼ਿਲ ਦੇ ਉੱਤੇ ਬੇਬੀ ਤੇ ਉਸ ਦਾ ਲੜਕਾ ਸਾਜਨ, ਜਿਹੜੇ ਮਕਾਨ ਮਾਲਕ ਨੇ, ਉਹ ਰਹਿੰਦੇ ਸੀ। ਜੋ ਸਾਜਨ ਅਤੇ ਹਰਪ੍ਰੀਤ ਦੋਨਾਂ ਲੜਕਿਆਂ ਦੀ ਆਪਸ ਦੇ ਵਿੱਚ ਕਿਸੇ ਗੱਲੋਂ ਤਕਰਾਰ ਚੱਲ ਰਿਹਾ ਸੀ, ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਸੀ। ਜਿਹੜਾ ਮਕਾਨ ਮਾਲਕ ਹੈ ਸਾਜਨ ਤੇ ਉਸ ਦੀ ਮਾਤਾ ਬੇਬੀ, ਇਹ ਜ਼ਮੀਨੀ ਮੰਜ਼ਿਲ ਤੇ ਸੀਗੇ ਤੇ ਜਿਹੜੀ ਛੱਤ ਦੇ ਉੱਪਰ ਜਿਹੜਾ ਮੁੱਗ ਰੱਖਿਆ ਹੋਇਆ ਸੀ, ਉਹ ਮੁੱਗ ਦੇ ਉੱਪਰ ਦੀ ਹਰਪ੍ਰੀਤ ਸਿੰਘ ਤੇ ਉਸ ਦੀ ਮਾਤਾ ਪ੍ਰਭਜੋਤ ਜਿਹੜੇ ਖੜੇ ਸੀ, ਜੋ ਮੁੱਗ ਜਿਹੜਾ ਉਹਦਾ ਰਸਤਾ ਜਿਹੜਾ ਅ, ਗੇਟ ਜਿਹੜਾ ਜਾਲੀ ਖੋਲ੍ਹੀ ਹੋਈ ਸੀ ਤੇ ਉਸ ਦੌਰਾਨ ਜਿਹੜੇ ਲੜਾਈ ਝਗੜੇ ਦੌਰਾਨ ਜਿਹੜਾ ਵਾ ਉਹ ਜਿਹੜੀ ਉਹਦੀ ਹਰਪ੍ਰੀਤ ਸਿੰਘ ਦੀ ਮਾਤਾ ਪ੍ਰਭਜੋਤ ਕੌਰ ਜਿਹੜੀ ਉਸ ਤੋਂ ਥੱਲੇ ਡਿੱਗ ਗਈ, ਜੋ ਡਿੱਗਣ ਕਾਰਨ ਉਸ ਦੀ ਜਿਹੜੀ ਆ ਮੌਤ ਹੋ ਗਈ ਹੈ, ਜਿਸ ਤੇ ਹਰਪ੍ਰੀਤ ਸਿੰਘ ਦੇ ਬਿਆਨਾਂ ਤੇ ਸਾਜਨ ਅਤੇ ਉਸ ਦੀ ਮਾਤਾ ਬੇਬੀ, ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਨੜਿੰਨਵੇਂ ਅੰਡਰ ਸੈਕਸ਼ਨ ਇੱਕ ਸੌ ਛੇ, ਤਿੰਨ ਸੌ ਇਕਵੰਜਾ ਜਿਮਨ ਤਿੰਨ, ਤਿੰਨ ਜਿਮਨ ਪੰਜ ਬੀਐਨਐਸ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਜਿਹੜਾ ਕੀਤਾ ਗਿਆ ਜੀ।